ਜਲੰਧਰ ਦੇ ਵਿੱਚ ਪਠਾਨਕੋਟ ਚੌਂਕ ਤੇ ਸਥਿਤ ਮੰਨਾਪੁਰਮ ਗੋਲਡ ਲੋਨ ਬ੍ਰਾਂਚ ਦੇ ਵਿੱਚ ਗਾਹਕਾਂ ਦਾ ਸੋਨਾ ਚੋਰੀ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਲੋਕਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ। ਤਾਂ ਮੰਨਿਆ ਇਹ ਜਾ ਰਿਹਾ ਹੈ ਕਿ ਬੈਂਕ ਦੀ ਬ੍ਰਾਂਚ ਦੇ ਵਿੱਚ ਹੀ ਕਿਸੇ ਕਰਮਚਾਰੀ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਕਰੀਬ ਪੰਜ ਅਜਿਹੇ ਲੋਕ ਨੇ, ਗ੍ਰਾਹਕ ਨੇ, ਜਿਨ੍ਹਾਂ ਦਾ ਸੋਨਾ ਚੋਰੀ ਹੋਇਆ ਹੈ। ਦੱਸ ਦਈਏ ਕਿ ਇਹਨਾਂ ਗਾਹਕਾਂ ਦੇ ਵਿੱਚੋਂ ਹੀ ਇੱਕ ਕਰਮਜੀਤ ਕੌਰ ਦਾ ਕਹਿਣਾ ਹੈ ਕਿ ਉਸਨੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਤਕਰੀਬਨ ਛਿਆਹਠ ਗ੍ਰਾਮ ਸੋਨਾ ਗਿਰਵੀ ਰੱਖਿਆ ਸੀ ਤੇ ਦੋ ਲੱਖ ਰੁਪਏ ਦਾ ਕਰਜ਼ਾ ਜੋ ਸੀ ਉਸ ਦੇ ਵੱਲੋਂ ਲਿਆ ਗਿਆ ਸੀ। ਮਹਿਲਾ ਦਾ ਕਹਿਣਾ ਹੈ ਕਿ ਉਹ ਸਮੇਂ-ਸਮੇਂ ਸਿਰ ਆਪਣੀ ਵਿਆਜ ਭਰ ਰਹੀ ਸੀ, ਤਾਂ ਇਸ ਵਾਰੀ ਵੀ ਜਦੋਂ ਵਿਆਜ ਭਰਨ ਆਈ ਤਾਂ ਉਸ ਨੂੰ ਪਤਾ ਲੱਗਿਆ ਕਿ ਉਸ ਦੇ ਛਿਆਹਠ ਗ੍ਰਾਮ ਸੋਨੇ ਦੇ ਵਿੱਚੋਂ ਤਕਰੀਬਨ ਚੌਵੀ ਗ੍ਰਾਮ ਸੋਨਾ ਚੋਰੀ ਹੋ ਚੁੱਕਿਆ ਹੈ। ਕੇਵਲ ਇਹ ਮਹਿਲਾ ਨਹੀਂ, ਸਗੋਂ ਅਜਿਹੇ ਪੰਜ ਲੋਕ ਨੇ ਜਿਨ੍ਹਾਂ ਨੇ ਆਪਣਾ ਇਸੇ ਤਰੀਕੇ ਦੇ ਨਾਲ ਸੋਨਾ ਗਿਰਵੀ ਰੱਖਿਆ ਹੋਇਆ ਸੀ, ਤਾਂ ਉਹਨਾਂ ਦੇ ਵੀ ਜੋ ਸੋਨਾ ਹੈ ਉਹ ਗਿਰਵੀ ਰੱਖਿਆ ਹੋਇਆ ਸੀ, ਉਹ ਵੀ ਜੋ ਹੈ ਉਹ ਚੋਰੀ ਹੋ ਚੁੱਕਿਆ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ, ਤਾਂ ਮੁਲਜ਼ਮ ਦੀ ਭਾਲ ਜੋ ਹੈ ਉਹ ਕੀਤੀ ਜਾ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਕੋਈ ਬੈਂਕ ਦਾ ਕਰਮਚਾਰੀ ਹੀ ਸੀ ਜਿਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਤਾਂ ਹੁਣ ਬੈਂਕ ਮੈਨੇਜਰ ਨੇ ਲੋਕਾਂ ਨੂੰ ਇਹ ਭਰੋਸਾ ਦਿੱਤਾ ਹੈ ਕਿ ਲੋਕਾਂ ਦਾ ਜੋ ਸੋਨਾ ਸੀ ਉਹਨਾਂ ਨੂੰ ਜਲਦ ਹੀ ਦੇ ਦਿੱਤਾ ਜਾਵੇਗਾ, ਪਰ ਹੁਣ ਵੇਖਣ ਵਾਲਾ ਹੋਵੇਗਾ ਕਿ ਲੋਕਾਂ ਨੂੰ ਜੋ ਉਹਨਾਂ ਨੇ ਸੋਨਾ ਗਿਰਵੀ ਰੱਖਿਆ ਹੋਇਆ ਸੀ ਵਾਪਸ ਕਦੋਂ ਤੱਕ ਮਿਲਦਾ ਹੈ। ਤਾਂ ਜਲੰਧਰ ਦੇ ਪਠਾਨਕੋਟ ਚੌਂਕ 'ਚ ਜੋ ਮੰਨਾਪੁਰਮ ਗੋਲਡ ਲੋਨ ਬ੍ਰਾਂਚ ਜੋ ਸੀ, ਜੋ ਸ਼ਾਖਾ ਜੋ ਸੀ, ਉਸ ਦੇ ਵਿੱਚ ਗਾਹਕਾਂ ਦਾ ਸੋਨਾ ਜੋ ਸੀ ਉਹਨਾਂ ਨੇ ਗਿਰਵੀ ਰੱਖਿਆ ਹੋਇਆ ਸੀ, ਉਹ ਚੋਰੀ ਹੋਇਆ ਹੈ। ਤਕਰੀਬਨ ਪੰਜ ਅਜਿਹੇ ਲੋਕ ਨੇ ਜਿਨ੍ਹਾਂ ਦਾ ਸੋਨਾ ਜੋ ਹੈ ਉਹ ਚੋਰੀ ਹੋ ਚੁੱਕਿਆ ਹੈ। ਤਾਂ ਹੁਣ ਵੇਖਣ ਵਾਲਾ ਹੋਵੇਗਾ ਕਿ ਇਹ ਅਪਰਾਧ ਜੋ ਹੋਇਆ, ਇਹ ਚੋਰ ਜੋ ਸੀ, ਉਸ ਨੂੰ ਕਦੋਂ ਤੱਕ ਪੁਲਿਸ ਗ੍ਰਿਫਤਾਰ ਕਰਦੀ ਹੈ, ਤਾਂ ਕਦੋਂ ਤੱਕ ਇਹ ਲੋਕਾਂ ਦਾ ਸੋਨਾ ਜੋ ਹੈ ਉਹਨਾਂ ਦੇ ਕੋਲ ਉਹਨਾਂ ਨੂੰ ਮਿਲੇਗਾ।